ਸਵਾਲ ਹੁੰਦੇ ਆ, ਤੁਹਾਨੂੰ ਉਸ ਦਿਨ ਵਾਕਿਆ ਕੀ ਹੋ ਗਿਆ ਕਿ ਤੁਹਾਨੂੰ ਮੋਬਾਈਲ ਤੱਕ ਖੋਹਣਾ ਪਿਆ?
ਲੋਕ ਜਾਣਬੁੱਝ ਕੇ ਜਿਹੜਾ ਆ ਜਾਂਦੇ, ਉਹ ਵੀਡੀਓ ਪੂਰੀ ਦੇਖਿਓ, ਮੇਰੀ ਗੱਲ ਕਰਨ ਦਾ ਸਟਾਈਲ ਇਦਾਂ ਦਾ, ਮੈਂ ਇਸ ਤਰ੍ਹਾਂ ਕਰਕੇ ਗੱਲ ਕਰ ਰਿਹਾ ਸੀ। ਉਹ ਸਟਾਈਲ ਨੂੰ ਬਣਾ ਕੇ ਉਹਨੂੰ ਲਾ ਕੇ ਇਸ ਤਰ੍ਹਾਂ ਦਿਖਾ ਦਿੱਤਾ ਗਿਆ।
ਤੁਹਾਡਾ ਫੋਨ ਨੂੰ ਹੱਥ ਨਹੀਂ ਸੀ ਪਿਆ?
ਨਹੀਂ ਨਹੀਂ, ਹੱਥ ਨਹੀਂ ਪਿਆ ਜੀ, ਉਹ ਬਿਲਕੁਲ ਉਹਨੂੰ ਇਸ ਤਰ੍ਹਾਂ ਦਿਖਾਇਆ ਗਿਆ, ਮੈਂ ਉਹ ਇੱਕ ਤਰ੍ਹਾਂ ਦੀ ਗੱਲ ਕਰ ਰਿਹਾ ਸੀ। ਸਰ, ਇੱਕ ਜਾਣਬੁੱਝ ਕੇ ਪ੍ਰੋਪੋਗੰਡੇ ਵਿਰੋਧੀਆਂ ਕੰਨੀਓਂ ਕੀਤੇ ਜਾ ਰਹੇ ਨੇ। ਸਾਡੇ ਪਿੱਛੇ ਹੋਰ ਤਾਂ ਕੋਈ ਨਿਕਲਦਾ ਨਹੀਂ ਵੀ ਇਹਨੇ ਇੱਥੇ ਇਹਨਾਂ ਨੇ ਖਾ ਲਿਆ, ਕੁਛ ਦੱਬ ਲਿਆ, ਕੋਈ ਕਬਜ਼ਾ ਕਰ ਲਿਆ।
ਪੂਰੀ ਵੀਡੀਓ ਕੋਈ ਹੋਰ ਸੀ?
ਬੈਠਾ ਗੱਲ ਕਰ ਰਿਹਾ ਇਸ ਤਰ੍ਹਾਂ ਇਸ ਤਰ੍ਹਾਂ ਹੱਥ ਕਰਕੇ, ਉਹ ਇੱਕ ਪ੍ਰੋਪੋਗੰਡਾ ਸੀ ਜਿਹੜਾ ਉਹਨਾਂ ਨੇ
ਲੋਕਾਂ ਸਾਹਮਣੇ ਪੇਸ਼ ਕਿਉਂ ਨਹੀਂ ਕੀਤੀ ਵੀਡੀਓ ਜਿਹੜੀ ਪੂਰੀ ਸੀ?
ਉਸ ਸਮੇਂ ਪੂਰੀ ਵੀਡੀਓ ਜਿਹੜੀ ਹੈਗੀ ਹੈ ਮੇਰੇ ਕੰਨੀਓਂ ਤਾਂ ਬਣਵਾਈ ਨਹੀਂ ਜਾ ਰਹੀ ਸੀ।
ਉਹ ਬਹਾਨੇ ਦੇ ਵਿੱਚੋਂ ਤੁਹਾਡੇ ਤੇ ਸਵਾਲ ਇਸ ਕਰਕੇ ਖੜੇ ਹੋ ਜਾਂਦੇ ਕਿ ਤੇ ਆਮ ਘਰਾਂ ਦੇ ਮੁੰਡੇ ਸੀ, ਪਰ ਇਹ ਇਸ ਤਰ੍ਹਾਂ ਕਿਉਂ ਬਿਹੇਵ ਕਰਨ ਲੱਗ ਗਏ?
ਦੇਖੋ, ਆਮ ਘਰਾਂ ਦੇ ਮੁੰਡੇ ਆ, ਜਿੰਨਾ ਹਲਕੇ 'ਚ ਮੈਂ ਵਿਚਰਦਾ ਇੰਨਾ ਤਾਂ ਕੋਈ ਨਹੀਂ ਵਿਚਰਦਾ। ਉਹ ਜਾਣਬੁੱਝ ਕੇ ਸਾਨੂੰ ਬਦਨਾਮ ਕਰਨ ਵਾਸਤੇ ਹੋਰ ਕੁਝ ਨਹੀਂ ਨਿਕਲ ਰਿਹਾ। ਹੁਣ ਮੈਂ ਤੈਨੂੰ ਇਦਾਂ ਜੇ ਇਦਾਂ ਮੈਂ ਗੱਲ ਕਰੀ ਜਾਂਦਾ, ਆਹ ਮੁੰਡੇ ਵਾਲੇ ਨੇ ਇੱਧਰ ਗੱਲ ਕਰੀ ਜਾਂਦਾ ਇਹਦੇ ਨਾਲ, ਠੀਕ ਹੈ, ਐਵੇਂ ਨਹੀਂ ਐਵੇਂ ਨਹੀਂ ਕਰਕੇ ਇਹ ਕੈਮਰਾ ਇੱਕਦਮ ਥੱਲੇ ਯਕਦਮ ਥੱਲੇ ਕਰ ਲਈ। ਉਹ ਇਹ ਲੋਕਾਂ ਨੂੰ ਤਾਂ ਲੱਗਣਾ ਵੀ ਕੈਮਰਾ ਖੋਲ੍ਹਿਆ ਜੀ ਪੱਤਰਕਾਰ ਤੋਂ।
ਤੁਹਾਡੇ ਵਿਰੋਧੀ ਕਹਿੰਦੇ ਆ ਕਿ ਸਾਨੂੰ ਤਸੱਲੀ ਨਹੀਂ ਹੁੰਦੀ, ਜੋ ਵਾਅਦਾ ਸਰਕਾਰ ਕਰਦੀ ਹੈ ਉਹ ਪੂਰੇ ਨਹੀਂ ਕਰਦੀ।
ਕਿਉਂ ਨਹੀਂ ਪੂਰੇ ਕੀਤੇ ਜੀ? ਸਾਰੇ ਵਾਅਦੇ ਪੂਰੇ ਕੀਤੇ ਹੋਏ ਨੇ। ਕੌਣ ਕਹਿੰਦਾ ਜੀ? ਸਰਕਾਰ ਤੋਂ ਲੋਕ ਇੰਨਾ ਖੁਸ਼ ਨੇ, ਮੈਂ ਲੋਕਾਂ 'ਚ ਜਾ ਕੇ ਆਇਆ, ਮੈਂ ਇਕੱਲੇ ਇਕੱਲੇ ਪਿੰਡ ਜਾ ਕੇ ਆਇਆ, ਬਹੁਤ ਖੁਸ਼ ਨੇ।
ਤੇ ਹੁਣ ਤੱਕ ਪਿੰਡ 'ਚ ਨਵੀਂ ਇੱਟ ਤੱਕ ਨਹੀਂ ਲੱਗੀ, ਕੋਈ ਗ੍ਰਾਂਟ ਨਹੀਂ ਮਿਲੀ, ਕੋਈ ਕੁਛ ਨਹੀਂ ਹੋਇਆ, ਤੁਹਾਨੂੰ ਪਿੰਡਾਂ 'ਚ ਉਲਾਂਭੇ ਨਹੀਂ ਆਉਂਦੇ?
ਮੇਰੇ ਹਲਕੇ ਦੇ ਕੰਮ ਚੱਲ ਰਹੇ ਆ ਜੀ।
ਹਲਕਾ ਤੁਹਾਡੇ ਤੋਂ ਮਤਲਬ ਕਾਰਗੁਜ਼ਾਰੀ ਤੋਂ ਪੂਰਾ ਖੁਸ਼ ਹੈ?
ਪੂਰਾ ਖੁਸ਼ ਹੈ।
ਬਜਟ ਪੇਸ਼ ਹੋ ਚੁੱਕਾ ਹੈ, ਪੰਜਾਬ ਸਰਕਾਰ ਕੀ ਕਹਿੰਦੇ ਨੇ? ਸਾਡੇ ਨਾਲ ਵਿਧਾਇਕ ਨੇ ਸੁਖਵੀਰ ਸਿੰਘ ਮਾਈਸਰਖਾਨਾ ਜੀ, MLA ਸਾਹਿਬ, ਬਜਟ ਪੇਸ਼ ਹੋ ਗਿਆ ਜੀ, ਕੀ ਕਹਿਣਾ ਚਾਹੋਗੇ? ਕਿਉਂਕਿ ਤੁਹਾਡੇ ਵਿਰੋਧੀ ਕਹਿੰਦੇ ਆ ਕਿ ਸਾਨੂੰ ਤਸੱਲੀ ਨਹੀਂ ਹੁੰਦੀ, ਜੋ ਵਾਅਦਾ ਸਰਕਾਰ ਕਰਦੀ ਹੈ ਉਹ ਪੂਰੇ ਨਹੀਂ ਕਰਦੀ।
ਕਿਉਂ ਨਹੀਂ ਪੂਰੇ ਕੀਤੇ ਜੀ? ਸਾਰੇ ਵਾਅਦੇ ਪੂਰੇ ਕੀਤੇ ਹੋਏ ਨੇ। ਜਿੰਨੇ ਵੀ ਵਾਅਦੇ ਕੀਤੇ ਨੇ, ਪਹਿਲੀ ਵਾਰ ਹੋਇਆ ਕਿ ਅਰਵਿੰਦ ਕੇਜਰੀਵਾਲ ਦੀਆਂ ਤੇ ਸੀਐਮ ਸਾਹਿਬ ਦੀਆਂ ਕੀਤੀਆਂ ਹੋਈਆਂ ਗਰੰਟੀਆਂ ਲੋਕਾਂ 'ਚ ਪੂਰੀਆਂ ਹੋ ਰਹੀਆਂ ਨੇ। 600 ਯੂਨਿਟ ਮਾਫ ਹੋਈ ਬਿਜਲੀ, ਜ਼ੀਰੋ ਬਿੱਲ ਆਏ ਨਹੀਂ। ਪਹਿਲੀ ਵਾਰ ਹੋਇਆ ਕਿ ਅੱਜ ਤੱਕ ਦੇਖਦੇ ਆਏ ਹਾਂ ਸਰਕਾਰਾਂ ਆਪਾਂ ਕਿ ਕਿਸੇ ਨੇ ਕੋਈ ਅਦਾਰਾ ਵੇਚਤਾ, ਪ੍ਰਾਈਵੇਟ ਸਾਡੀਆਂ ਜ਼ਮੀਨਾਂ ਸਰਕਾਰ ਦੀਆਂ ਵੇਚਤੀਆਂ, ਗਹਿਣੇ ਰੱਖਤੀਆਂ। ਪਹਿਲੀ ਵਾਰ ਹੋਇਆ ਕਿ aam aadmi party ਦੀ ਸਰਕਾਰ ਨੇ ਇੱਕ ਚੱਲਦਾ ਹੋਇਆ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਹੈਗਾ, ਠੀਕ ਹੈ। ਇਸ ਕਰਕੇ ਕੌਣ ਕਹਿੰਦਾ ਜੀ? ਸਰਕਾਰ ਤੋਂ ਲੋਕ ਇੰਨਾ ਖੁਸ਼ ਨੇ, ਮੈਂ ਲੋਕਾਂ 'ਚ ਜਾ ਕੇ ਆਇਆ, ਮੈਂ ਇਕੱਲੇ ਇਕੱਲੇ ਪਿੰਡ ਜਾ ਕੇ ਆਇਆ, ਬਹੁਤ ਖੁਸ਼ ਨੇ, ਸਾਰੇ ਖੁਸ਼ ਨੇ ਜੀ।
ਪਰ ਉਹ ਕਹਿੰਦੇ ਵੀ ਹੁਣ ਤੱਕ ਪਿੰਡ 'ਚ ਨਵੀਂ ਇੱਟ ਤੱਕ ਨਹੀਂ ਲੱਗੀ, ਕੋਈ ਗ੍ਰਾਂਟ ਨਹੀਂ ਮਿਲੀ, ਕੋਈ ਕੁਛ ਨਹੀਂ ਹੋਇਆ, ਤੁਹਾਨੂੰ ਪਿੰਡਾਂ 'ਚ ਉਲਾਂਭੇ ਨਹੀਂ ਆਉਂਦੇ?
ਮੇਰੇ ਹਲਕੇ ਦੇ ਕੰਮ ਚੱਲ ਰਹੇ ਆ ਜੀ, ਬਹੁਤ ਵਧੀਆ ਕੰਮ ਚੱਲ ਰਹੇ ਨੇ, ਸੁਚਾਰੂ ਢੰਗ ਨਾਲ ਚੱਲ ਰਹੇ ਨੇ। ਉਹ ਕਰ ਰਹੇ ਆ ਜਿਹੜੇ ਸਭ ਤੋਂ ਪਹਿਲਾਂ ਜ਼ਰੂਰੀ ਨੇ।
ਜਿਵੇਂ ਟੋਭਿਆਂ ਦੇ ਵਿੱਚੋਂ ਪਾਣੀ ਦੀ ਨਿਕਾਸੀ ਦੇ ਕੰਮ ਜਿਹੜੇ ਮੇਨ ਨੇ, ਜਿਹੜੇ ਅੱਜ ਤੱਕ ਪਿਛਲੀਆਂ ਸਰਕਾਰਾਂ ਨੇ ਪੂਰੇ ਨਹੀਂ ਕੀਤੇ, ਠੀਕ ਹੈ, ਉਹ ਕੰਮ ਕਰ ਰਹੇ ਹਾਂ। ਜਿਹੜੇ ਸਾਡੇ ਬਹੁਤ ਜ਼ਰੂਰੀ ਕੰਮ ਨੇ, ਪਹਿਲ ਦੇ ਆਧਾਰ ਤੇ ਕਰਨ ਵਾਲੇ ਕੰਮ ਨੇ, ਉਹ ਅਸੀਂ ਕਰ ਰਹੇ ਹਾਂ।
ਤੁਹਾਡਾ ਹਲਕਾ ਤੁਹਾਡੇ ਤੋਂ ਮਤਲਬ ਕਾਰਗੁਜ਼ਾਰੀ ਤੋਂ ਪੂਰਾ ਖੁਸ਼ ਹੈ?
ਪੂਰਾ ਖੁਸ਼ ਹੈ ਜੀ।
ਤਾਂ ਫਿਰ ਉਹ ਕਿਉਂ ਹੋ ਜਾਂਦਾ ਹੈ ਕਿ ਇੱਕ ਸਵਾਲ ਹੁੰਦੇ ਆ ਤੁਹਾਨੂੰ, ਉਸ ਦਿਨ ਵਾਕਿਆ ਕੀ ਹੋ ਗਿਆ ਕਿ ਤੁਹਾਨੂੰ ਮੋਬਾਈਲ ਤੱਕ ਖੋਹਣਾ ਪਿਆ?
ਦੇਖੋ ਜੀ, ਮੋਬਾਈਲ ਖੋਹਣ ਵਾਲੀ ਕੁਛ ਨਹੀਂ ਹੈ। ਅੱਜ ਕੱਲ੍ਹ ਜਿਹੜਾ ਹੈਗਾ ਇਹਦਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜਿਹੜੇ ਹੈਗੇ ਆ, ਇਹਦੇ ਵਿੱਚ ਲੋਕ ਜਾਣਬੁੱਝ ਕੇ ਜਿਹੜਾ ਆ ਜਾਂਦੇ। ਮੇਰੇ ਉੱਥੇ ਇੱਕ ਉਹ ਵੀਡੀਓ ਪੂਰੀ ਦੇਖਿਓ, ਮੇਰੀ ਗੱਲ ਕਰਨ ਦਾ ਸਟਾਈਲ ਇਦਾਂ ਦਾ, ਮੈਂ ਇਸ ਤਰ੍ਹਾਂ ਕਰਕੇ ਗੱਲ ਕਰ ਰਿਹਾ ਸੀ, ਉਹ ਸਟਾਈਲ ਨੂੰ ਬਣਾ ਕੇ ਉਹਨੂੰ ਲਾ ਕੇ ਇਸ ਤਰ੍ਹਾਂ ਦਿਖਾ ਦਿੱਤਾ ਗਿਆ।
ਤੁਹਾਡਾ ਫੋਨ ਨੂੰ ਹੱਥ ਨਹੀਂ ਸੀ ਪਿਆ?
ਨਹੀਂ, ਹੱਥ ਨਹੀਂ ਪਿਆ ਜੀ, ਉਹ ਬਿਲਕੁਲ ਉਹਨੂੰ ਇਸ ਤਰ੍ਹਾਂ ਦਿਖਾਇਆ ਗਿਆ। ਮੈਂ ਉਹ ਇੱਕ ਤਰ੍ਹਾਂ ਦੀ ਗੱਲ ਕਰ ਰਿਹਾ ਸੀ ਸਰ। ਇੱਕ ਜਾਣਬੁੱਝ ਕੇ ਪ੍ਰੋਪੋਗੰਡੇ ਵਿਰੋਧੀਆਂ ਕੰਨੀਓਂ ਕੀਤੇ ਜਾ ਰਹੇ ਨੇ। ਸਾਡੇ ਪਿੱਛੇ ਹੋਰ ਤਾਂ ਕੋਈ ਨਿਕਲਦਾ ਨਹੀਂ ਵੀ ਇਹਨੇ ਇੱਥੇ ਇਹਨਾਂ ਨੇ ਖਾ ਲਿਆ ਕੁਛ, ਦੱਬ ਲਿਆ, ਕੋਈ ਕਬਜ਼ਾ ਕਰ ਲਿਆ, ਠੀਕ ਹੈ, ਕੁਛ ਸਾਡੇ ਲਈ ਹੋਰ ਤਾਂ ਨਿਕਲਦਾ ਨਹੀਂ। ਜੋ ਵੀ ਉਹ ਇਹੋ ਜਿਹਾ ਕੁਛ ਕੱਢ ਕੇ ਲਿਆਉਂਦੇ ਨੇ ਜਿਹਦੇ ਵਿੱਚ ਕੁਛ ਤਰਕ ਨਹੀਂ ਹੁੰਦਾ। ਲੋਕਾਂ ਨੂੰ ਸਾਡਾ ਗਰਾਊਂਡ ਪਤਾ ਹੈ, ਬੇਸ ਪਤਾ ਹੈ, ਬੇਸ ਸਾਡਾ ਮਜ਼ਬੂਤ।
ਪੂਰੀ ਵੀਡੀਓ ਕੋਈ ਹੋਰ ਸੀ?
ਪੂਰੀ ਵੀਡੀਓ ਹੋਰ ਹੈ ਜੀ, ਜਿਹਦੇ ਵਿੱਚ ਮੈਂ ਲੋਕਾਂ ਦੇ ਨਾਲ ਸਰ ਤਰੀਕੇ ਦੇ ਨਾਲ ਬੈਠਾ ਗੱਲ ਕਰ ਰਿਹਾ ਇਸ ਤਰ੍ਹਾਂ ਇਸ ਤਰ੍ਹਾਂ ਹੱਥ ਕਰਕੇ। ਉਹ ਇੱਕ ਪ੍ਰੋਪੋਗੰਡਾ ਸੀ ਜਿਹੜਾ ਉਹਨੇ
ਉਹ ਲੋਕਾਂ ਸਾਹਮਣੇ ਪੇਸ਼ ਕਿਉਂ ਨਹੀਂ ਕੀਤੀ ਵੀਡੀਓ ਜਿਹੜੀ ਪੂਰੀ ਸੀ?
ਉਸ ਸਮੇਂ ਪੂਰੀ ਵੀਡੀਓ ਜਿਹੜੀ ਹੈਗੀ ਹੈ ਮੇਰੇ ਕੰਨੀਓਂ ਤਾਂ ਬਣਵਾਈ ਨਹੀਂ ਜਾ ਰਹੀ ਸੀ, ਠੀਕ ਹੈ। ਉਹੀ ਇੱਕ ਪ੍ਰੋਪੋਗੰਡਾ ਜਾਣਬੁੱਝ ਕੇ ਕੀਤਾ ਗਿਆ ਸੀਗਾ। ਉਹ ਕਿਸੇ ਨਾ ਕਿਸੇ ਜਿਹੜੇ ਹੈਗੇ ਵਿਰੋਧੀ ਤਾਕਤਾਂ ਦੇ ਹੱਥ 'ਚ ਆ ਕੇ ਉਹ ਲੋਕਾਂ ਨੇ ਇਹ ਵਹਿਬਤਾਂ ਕੀਤੀਆਂ ਨੇ।
ਕਿਉਂਕਿ MLA ਸਾਹਿਬ, ਤੁਸੀਂ ਕਿਹਾ ਵੀ ਅਸੀਂ ਤੇ ਆਪਦੇ ਵੱਲੋਂ ਤਸੱਲੀ ਕਰੀ ਜਾਂਦੇ ਆ ਕੰਮ ਦੀ, ਪਰ ਵਿਰੋਧੀ ਆ ਜਿਹੜੇ ਉਹ ਸਾਨੂੰ ਕੋਈ ਨਾ ਕੋਈ ਬਹਾਨਾ ਬਣਾ ਲੈਂਦੇ ਆ। ਪਰ ਉਹ ਬਹਾਨੇ ਦੇ ਵਿੱਚੋਂ ਤੁਹਾਡੇ ਤੇ ਸਵਾਲ ਇਸ ਕਰਕੇ ਖੜੇ ਹੋ ਜਾਂਦੇ ਕਿ ਤੇ ਆਮ ਘਰਾਂ ਦੇ ਮੁੰਡੇ ਸੀ, ਪਰ ਇਹ ਇਸ ਤਰ੍ਹਾਂ ਕਿਉਂ ਬਿਹੇਵ ਕਰਨ ਲੱਗ ਗਏ?
ਦੇਖੋ, ਆਮ ਘਰਾਂ ਦੇ ਮੁੰਡੇ ਆ, ਜਿੰਨਾ ਹਲਕੇ 'ਚ ਮੈਂ ਵਿਚਰਦਾ ਇੰਨਾ ਤਾਂ ਕੋਈ ਨਹੀਂ ਵਿਚਰਦਾ। ਇਹ ਸਾਰਾ ਪ੍ਰੋਪੋਗੰਡਾ ਵਿਰੋਧੀਆਂ ਦੇ ਉਛਾਲੇ ਹੋਏ ਨੇ। ਉਹ ਜਾਣਬੁੱਝ ਕੇ ਸਾਨੂੰ ਬਦਨਾਮ ਕਰਨ ਵਾਸਤੇ, ਹੋਰ ਕੁਝ ਨਹੀਂ ਨਿਕਲ ਰਿਹਾ ਸਾਨੂੰ ਜਾਣਬੁੱਝ ਕੇ। ਹੁਣ ਮੈਂ ਤੈਨੂੰ ਇਦਾਂ ਜੇ ਇਦਾਂ ਮੈਂ ਗੱਲ ਕਰੀ ਜਾਂਦਾ, ਆਹ ਮੁੰਡੇ ਵਾਲੇ ਨੇ ਇੱਧਰ ਗੱਲ ਕਰੀ ਜਾਂਦੇ ਇਹਦੇ ਨਾਲ, ਠੀਕ ਹੈ, ਐਵੇਂ ਨਹੀਂ ਐਵੇਂ ਨਹੀਂ ਕਰਕੇ ਇਹ ਕੈਮਰਾ ਇੱਕਦਮ ਥੱਲੇ ਯਕਦਮ ਥੱਲੇ ਕਰ ਲਈ। ਉਹ ਇਹ ਲੋਕਾਂ ਨੂੰ ਤਾਂ ਲੱਗਣਾ ਵੀ ਕੈਮਰਾ ਖੋਲ੍ਹਿਆ ਜੀ ਵੀ ਪੱਤਰਕਾਰ ਤੋਂ। ਸਾਰਾ ਕੁਝ ਇਹੀ ਪ੍ਰੋਪਗੰਡਾ ਉਹਨਾਂ ਦਾ ਸੀ।
ਬਹੁਤ ਸ਼ੁਕਰੀਆ। ਤਾਂ MLA ਸੁਖਵੀਰ ਸਿੰਘ ਮਾਈਸਰਖਾਨਾ ਨੇ ਆਪਣਾ ਉਸ ਗੱਲ ਦੇ ਉੱਤੇ ਜਿਹੜੀ ਉਸ ਦਿਨ ਵੀਡੀਓ ਜਿਹੜੀ ਵਾਇਰਲ ਹੁੰਦੀ ਉਸ ਦੇ ਉੱਤੇ ਸਪਸ਼ਟੀਕਰਨ ਦਿੱਤਾ ਹੈ ਔਰ ਅਸੀਂ ਕੋਈ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਾਹਲੀ ਵਿੱਚ ਲੱਗੇ ਸਾਨੂੰ ਤੇ ਰੁਕ ਨਹੀਂ ਰਹੇ ਸਨ। ਹੋਰ ਸਵਾਲ ਵੀ ਦੋ ਤਿੰਨ ਕਰਨੇ ਸੀ ਪਰ ਨਹੀਂ ਹੋ ਸਕੇ। ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਜਿਸ ਨੂੰ ਸਵਾਲ ਕਰਨਾ ਬਣਦਾ ਉਹ ਕੀਤਾ ਜਾਵੇ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.